ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਪੰਜਾਬੀ ਦੇ ਵਿੱਚ ਆਪਾਂ ਪਹੁੰਚ ਗਏ ਸੀਗੇ ਔਂਕੜ ਤੇ, ਤੇ ਅੱਜ ਆਪਣਾ ਔਂਕੜ ਦਾ ਆਖਰੀ ਹੈ ਆਖਰ। ਉਸ ਤੋਂ ਬਾਅਦ ਆਪਣੀ ਆ ਜਾਏਗੀ ਲਗਾ ਮਾਤਰਾ ਆਉਂਦੀਆਂ ਨੇ ਔਂਕੜ ਤੋਂ ਬਾਅਦ ਲਾਂ ਤੇ ਫੇਰ ਦੁਲਾਮਾ, ਚਾਰ ਰਹਿ ਗਈਆਂ। ਉਸ ਤੋਂ ਬਾਅਦ ਹੋੜਾ, ਫਿਰ ਘਨੌੜਾ, ਉਸ ਤੋਂ ਬਾਅਦ ਫਿਰ ਕਰਾਂਗੇ ਲਗਾਖਰ, ਬਿੰਦੀ ਟਿੱਪੀ ਆਦਿਕ। ਤੇ ਇਹਦੇ ਚ ਕੱਲ ਮੈਂ ਕਲਾਸ ਵੈਸੇ ਲਾਉਣੀ ਸੀਗੀ ਤਾਂ ਉਹ ਕਿਤੇ ਸਫ਼ਰ ਦੇ ਵਿੱਚ ਸੀ, ਇਸ ਕਰਕੇ ਨਹੀਂ ਲਾਈਵ ਨਹੀਂ ਲਾ ਸਕੀ ਮੈਂ। ਵੈਸੇ ਮੈਂ ਵੀਡੀਓ ਪਾਤੀ ਸੀ, ਤੇ ਜਿਹੜੇ ਮੇਰੇ ਨਾਲ ਜੁੜੇ ਹੋਏ ਹੋ, ਸਿੱਖ ਰਹੇ ਹੋ ਪੰਜਾਬੀ, ਉਹ ਵੀਡੀਓ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਵਿੱਚ ਆਪਾਂ ਕਿਹੜਾ ਕੰਮ ਕੀਤਾ। ਇਸ ਕਰਕੇ ਜ਼ਰੂਰ ਦੇਖਿਆ ਕਰੋ। ਅੱਜ ਆਪਾਂ ਕਰਨਾ ਹੈ, ਯਈਏ ਤੇ ਆ ਗਏ ਸੀਗੇ ਕੱਲ। ਬਾਕੀ ਜਿਹੜੇ ਵਿੱਚ ਅੱਖਰ ਰਹਿ ਗਏ ਸੀ, ਉਹ ਮੈਂ ਪਾਈ ਹੋਈ ਆ ਵੀਡੀਓ, ਦੇਖ ਲਿਓ ਪਲੀਜ਼ ਸਾਰੇ ਜਿਹੜੇ ਸਿੱਖ ਰਹੇ ਹੋ, ਨਹੀਂ ਤਾਂ ਫਿਰ ਵਿੱਚ ਜਿਹੜਾ ਰਹਿ ਜਾਏਗਾ ਫਿਰ ਚੰਗੀ ਤਰ੍ਹਾਂ ਸਮਝ ਨਹੀਂ ਆਏਗਾ। ਯਈਏ ਨੂੰ ਔਂਕੜ ਤੇ ਪਹੁੰਚ ਗਏ ਸੀ ਅੱਜ। ਯਈਏ ਨੂੰ ਔਂਕੜ ਯੂ, ਕੀ ਬਣਦਾ ਇਹ ਤੋਂ? ਯੁਵਕ। ਯਈਏ ਨੂੰ ਔਂਕੜ ਯੂ, ਵਾਵਾ ਕੱਕਾ, ਯੁਵਕ। ਯੁਵਾ, ਯਈਏ ਨੂੰ ਔਂਕੜ ਵਾਵੇ ਕੰਨਾ ਵਾ, ਯੁਵਾ। ਜੁਦਾਈ, ਯਈਏ ਨੂੰ ਔਂਕੜ ਜੂ, ਦੱਦੇ ਕੰਨਾ ਦਾ, ਈੜੀ ਨੂੰ ਬਿਹਾਰੀ ਈ, ਜੁਦਾਈ। ਹੁਣ ਵੈਸੇ ਇਹ ਸਾਰੇ ਯਈਏ ਦੀ ਜਗ੍ਹਾ ਜੱਜਾ ਸ਼ਬਦ ਵਰਤਣ ਲੱਗ ਗਏ, ਜੱਜੇ ਦੀ ਵਰਤੋਂ ਹੋਣ ਲੱਗ ਗਈ। ਪਹਿਲਾਂ ਜਿਹੜੇ ਪੁਰਾਤਨ ਹੈ, ਜਿੰਨਾ ਵੀ ਪੰਜਾਬੀ ਦੇ ਵਿੱਚ ਜਿਹੜਾ ਲਿਖਿਆ ਹੋਇਆ, ਉਹਦੇ ਵਿੱਚ ਯਈਏ ਨਾਲ ਹੈ ਸਾਰਾ। ਯਈਏ ਤੋਂ ਬਾਅਦ ਆ ਗਿਆ ਰਾਰੇ ਨੂੰ ਔਂਕੜ। ਰਾਰੇ ਨੂੰ ਔਂਕੜ ਰੂ ਮੰਮਾ ਕੱਕਾ, ਰੁਮਕ। ਰੁਮਕਣਾ ਹੁੰਦਾ ਬਹੁਤ ਸੋਹਣੀ ਤਾਜ਼ੀ ਹਵਾ ਰੁਮਕ ਰਹੀ ਹੈ, ਆਪਾਂ ਕਹਿੰਦੇ ਹਾਂ ਸਵੇਰੇ ਸਵੇਰੇ ਕਿੰਨਾ ਸੋਹਣਾ ਮੌਸਮ ਹੈ, ਹਵਾ ਰੁਮਕ ਰਹੀ ਹੈ। ਰੁਮਾਲ, ਰਾਰੇ ਨੂੰ ਔਂਕੜ ਰੂ, ਮੰਮੇ ਕੰਨਾ ਮਾ, ਲੱਲਾ, ਰੁਮਾਲ। ਰੁਪਈਆ, ਰਾਰੇ ਨੂੰ ਔਂਕੜ ਰੂ, ਪੱਪਾ, ਈੜੀ ਨੂੰ ਬਿਹਾਰੀ, ਆੜੇ ਕੰਨਾ ਆ, ਰੁਪਈਆ। ਰਾਰੇ ਤੋਂ ਬਾਅਦ ਕੀ ਆਉਂਦਾ? ਲੱਲਾ। ਲੱਲੇ ਨੂੰ ਔਂਕੜ ਲੂ, ਲੱਲੇ ਨੂੰ ਔਂਕੜ ਲੂ, ਕੱਕੇ ਕੰਨਾ ਕਾ, ਈੜੀ ਨੂੰ ਬਿਹਾਰੀ ਈ, ਲੁਕਾਈ।
ਲੁਪਤ, ਲੱਲੇ ਨੂੰ ਔਂਕੜ ਲੂ, ਪੱਪਾ ਤੱਤਾ, ਲੁਪਤ। ਲੁਪਤ ਹੋ ਰਹੇ ਨੇ, ਆਪਾਂ ਕਹਿੰਦੇ ਆ ਜਿਵੇਂ ਹੁਣ ਡਾਇਨਾਸੌਰ ਸੀਗੇ ਹਨਾ, ਪੰਛੀ, ਜਾਨਵਰ, ਬਹੁਤ ਸਾਰੇ ਜਾਨਵਰ ਲੁਪਤ ਹੋ ਗਏ, ਮਤਲਬ ਕਿ ਹੁਣ ਰਹੇ ਨਹੀਂ ਹੈਗੇ। ਲੁਟਾਈ, ਲੱਲੇ ਨੂੰ ਔਂਕੜ ਲੂ, ਟੈਂਕੇ ਕੰਨਾ ਟਾ, ਈੜੀ ਨੂੰ ਬਿਹਾਰੀ ਈ, ਲੁਟਾਈ। ਉਹ ਤੋਂ ਬਾਅਦ ਆਉਂਦਾ ਵਾਵੇ ਨੂੰ ਔਂਕੜ। ਸ਼ੁਰੂ 'ਚ ਜਾਂ ਕਿਤੇ ਵੀ ਵਾਵੇ ਨੂੰ ਔਂਕੜ ਨਾਲ ਮੈਨੂੰ ਕੋਈ ਸ਼ਬਦ ਲੱਭਿਆ ਨਹੀਂ ਹੈਗਾ। ਜੇ ਕਿਸੇ ਨੂੰ ਕੋਈ ਆਉਂਦਾ ਤਾਂ ਲਿਖਿਓ ਜ਼ਰੂਰ। ਵਾਵੇ ਨੂੰ ਔਂਕੜ ਵੂ। ਉਸ ਤੋਂ ਅੱਗੇ ਆਉਂਦਾ ਰਾੜੇ ਨੂੰ ਔਂਕੜ ਅੜੂ। ਰਾੜੇ ਨੂੰ ਔਂਕੜ ਤੋਂ ਵੀ ਨਹੀਂ ਕੋਈ ਸ਼ਬਦ ਲੱਭਿਆ ਮੈਨੂੰ। ਗਰੁੜ ਬਣਦਾ ਵੈਸੇ, ਉਹ ਚ ਰਾਰੇ ਨੂੰ ਔਂਕੜ ਬਣਦਾ, ਗਰੁੜ। ਉਸ ਤੋਂ ਬਾਅਦ ਆ ਗਏ ਬਿੰਦੀ ਵਾਲੇ ਅੱਖਰ, 6 ਅੱਖਰ ਨੇ ਜਿਹੜੇ। ਸੱਸੇ ਨੂੰ ਔਂਕੜ ਸੂ, ਇਹ ਤੋਂ ਬਣਦਾ ਸ਼ੁਕਰ। ਸੱਸੇ ਨੂੰ ਔਂਕੜ ਕੱਕਾ ਰਾਰਾ, ਸ਼ੁਕਰ। ਸੁੱਕਰ ਵੀ ਬਣਦਾ, ਪਰ ਆਪਾਂ ਅੱਧਕ ਨਹੀਂ ਕੀਤਾ ਹਲੇ, ਤਾਂ ਆਪਾਂ ਸੁੱਕਰ ਨਹੀਂ ਬਣਾਉਣਾ, ਸ਼ੁਕਰ। ਉਸ ਤੋਂ ਬਾਅਦ ਬਣਦਾ ਸ਼ੁਭ, ਸੱਸੇ ਨੂੰ ਔਂਕੜ ਭੱਬਾ, ਸ਼ੁਭ। ਇੱਕ ਹੁੰਦਾ ਸ਼ੁਭ, ਇੱਕ ਹੁੰਦਾ ਸੁਭ। ਸ਼ੁਭ ਅੱਧਕ ਨਹੀਂ ਲਾਉਣਾ ਹੈਗਾ, ਸ਼ੁਭ ਬਣਾਉਣਾ, ਸ਼ੁਭ। ਸੁਬਾਸ, ਸੱਸੇ ਨੂੰ ਔਂਕੜ, ਭੱਬੇ ਨੂੰ ਕਰਨਾ ਸੱਸਾ, ਸੁਬਾਸ। ਉਸ ਤੋਂ ਬਾਅਦ ਖੱਖੇ ਨੂੰ ਔਂਕੜ, ਖੱਖੇ ਨੂੰ ਔਂਕੜ ਖੂ, ਖੱਖੇ ਨੂੰ ਔਂਕੜ ਦੱਦਾ ਖੁਦ, ਖੱਖੇ ਨੂੰ ਔਂਕੜ ਸੱਸਾ, ਖੱਖਾ ਬੱਬਾ ਰਾਰੇ ਨੂੰ ਬਿਹਾਰੀ, ਖੁਸ਼ਖਬਰੀ। ਖੱਖੇ ਨੂੰ ਔਂਕੜ ਸੱਸਾ, ਹਾਹੇ ਨੂੰ ਕੰਨਾ, ਲੱਲੇ ਨੂੰ ਬਿਹਾਰੀ, ਖੁਸ਼ਹਾਲੀ। ਗੁਲਾਮ, ਗੱਗੇ ਨੂੰ ਔਂਕੜ ਗੋ, ਲੱਲੇ ਕੰਨਾ ਲਾ, ਮੰਮਾ, ਗੁਲਾਮ। ਗੱਗੇ ਪੈਰ ਬਿੰਦੀ ਨਾਲ ਔਂਕੜ ਪਾ ਕੇ ਕੋਈ ਹੋਰ ਸ਼ਬਦ ਬਣਦਾ ਤਾਂ ਬਣਾਓ, ਕਮੈਂਟਸ ਦੇ ਵਿੱਚ ਲਿਖੋ ਜ਼ਰੂਰ। ਜ਼ੁਕਾਮ, ਜੱਜੇ ਨੂੰ ਔਂਕੜ ਜੂ, ਕੱਕੇ ਕੰਨਾ ਕਾ, ਮੰਮਾ, ਜ਼ੁਕਾਮ। ਜ਼ੁਲਮ, ਜੱਜੇ ਨੂੰ ਔਂਕੜ ਲੱਲਾ ਮੰਮਾ, ਜ਼ੁਲਮ। ਜ਼ੁਲਫ, ਜੱਜੇ ਨੂੰ ਔਂਕੜ ਲੱਲਾ ਫੱਫਾ, ਜ਼ੁਲਫ। ਜ਼ੁਬਾਨ, ਜੱਜੇ ਨੂੰ ਔਂਕੜ ਬੱਬੇ ਕੰਨਾ ਬਾ ਨੰਨਾ, ਜ਼ੁਬਾਨ। ਫੱਫੇ ਨੂੰ ਔਂਕੜ ਪੈਰ ਬਿੰਦੀ ਫੁਕਰੇ, ਫੱਫੇ ਨੂੰ ਔਂਕੜ ਕੱਕਾ ਰਾਰੇ ਲਾਮਾ ਰੇ, ਫੁਕਰੇ। ਫੁਹਾਰਾ, ਫੱਫੇ ਨੂੰ ਔਂਕੜ ਹਾਹੇ ਕੰਨਾ ਹਾ, ਰਾਰੇ ਕੰਨਾ ਰਾ, ਫੁਹਾਰਾ। ਇਹ ਆਪਣਾ ਅੱਜ ਔਂਕੜ ਹੋ ਗਿਆ ਸਾਰਾ। ਤੇ ਹੁਣ ਆਪਾਂ ਕੀ ਕਰਾਂਗੇ? ਅਭਿਆਸ ਔਂਕੜ ਤੱਕ ਜਿੰਨੇ ਵੀ ਆਪਾਂ ਕੀ ਕੀ ਕੀਤਾ ਆਪਾਂ, ਮੁਕਤਾ, ਮੁਕਤਾ ਤੋਂ ਬਾਅਦ ਕੰਨਾ ਅੱਧਾ ਲੱਗਦਾ। ਉਸ ਤੋਂ ਬਾਅਦ ਆਪਾਂ ਕੀਤੀ ਹੈ ਸਿਹਾਰੀ, ਫੇਰ ਕੀਤੀ ਹੈ ਬਿਹਾਰੀ, ਤੇ ਹੁਣ ਕੀਤਾ ਆਪਾਂ ਔਂਕੜ। ਇਸ ਤੋਂ ਬਾਅਦ ਆਪਾਂ ਕਰਨਾ ਦੁਲੈਂਕੜ, ਉਹ ਤੋਂ ਬਾਅਦ ਲਾਂ, ਫੇਰ ਦੁਲਾਵਾਂ। ਹੁਣ ਸ਼ੁਰੂ ਕਰਾਂਗੇ ਆਪਾਂ ਦੁਲੈਂਕੜ। ਤੇ ਅੱਜ ਆਪਾਂ ਇਹ ਸਾਰੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ ਲਾ ਕੇ ਅਭਿਆਸ ਕਰਨਾ, ਮਤਲਬ ਕਿ ਸ਼ਬਦ ਹੋਰ ਕਰਨੇ ਨੇ। ਮੈਂ ਬੋਲਦੀ ਹਾਂ, ਕਮੈਂਟਸ ਦੇ ਵਿੱਚ ਲਿਖੋ ਜਰੂਰ ਸ਼ਬਦ, ਤਾਂ ਜੋ ਮੈਨੂੰ ਪਤਾ ਲੱਗੇ ਵੀ ਹਾਂ ਤੁਹਾਨੂੰ ਆ ਗਏ। ਪਹਿਲਾ ਸ਼ਬਦ ਲਿਖੋ ਬਹੁਤ। ਕਮੈਂਟਸ ਦੇ ਵਿੱਚ ਲਿਖੋ, ਦੇਖਦੇ ਆ ਫਿਰ ਕਿ ਤੁਸੀਂ ਕਿਵੇਂ ਪਾਉਂਦੇ ਹੋ, ਬਹੁਤ ਕਿਵੇਂ ਪਏਗਾ। ਔਂਕੜ ਹੀ ਪੈਣਾ ਇਹਦੇ ਵਿੱਚ, ਦੇਖੋ ਕਿਹਨੂੰ ਪਏਗਾ, ਪਾਓ ਤਾਂ ਜੋ ਪਤਾ ਲੱਗੇ ਕਿ ਤੁਸੀਂ ਠੀਕ ਲਿਖਦੇ ਹੋ। ਉਸ ਤੋਂ ਅਗਲਾ ਸ਼ਬਦ ਲਿਖੋ ਦੁਰਬਲਤਾ। ਦੁਰਬਲਤਾ, ਦੁਰ ਲਿਖੋ ਪਹਿਲਾਂ, ਦੁਰਬਲਤਾ, ਦੁਰਬਲਤਾ। ਕੁਛ ਜਿਹੜੇ ਵੱਡੇ ਸ਼ਬਦ ਨੇ ਉਹ ਮੈਂ ਲਿਖ ਵੀ ਦਿੰਨੀ ਆ। ਦੁਰਬਲਤਾ, ਸਿਰਫ ਉਹੀ ਵਰਤੇ ਨੇ ਜਿਹੜੇ ਆਪਾਂ ਕਰ ਲਈਆਂ ਮਾਤਰਾਵਾਂ। ਚੁਸਤੀ, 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 ਚੁਸਤੀ। ਅਗਲਾ ਸ਼ਬਦ ਲਿਖੋ ਕੁਮਾਰ। ਕੁਮਾਰ, ਸੌਖਾ ਹੀ ਹੈ, ਕੁਮਾਰ। ਉਸ ਤੋਂ ਅਗਲਾ ਲਿਖੋ ਭੁਗਤ। ਕੁਮਾਰ, ਭੁਗਤ। ਉਸ ਤੋਂ ਅਗਲਾ ਲਿਖੋ ਲਾਉਣਾ। ਲਾਉਣਾ। ਹੁਣ ਇਹਦੇ ਚ ਦੇਖੋ ਔਂਕੜ ਕਿਹਨੂੰ ਪੈਣਾ, ਲਾ ਨਾ, ਲਾਉਣਾ। ਉਸ ਤੋਂ ਅਗਲਾ ਲਿਖੋ ਉਤਸੁਕ। ਉਤਸੁਕ, ਆਪਾਂ ਕਹਿੰਦੇ ਬਹੁਤ ਉਤਸੁਕ ਹੈ ਸੁਣਨ ਦੇ ਲਈ, ਮਤਲਬ ਕਿ ਬਹੁਤ ਉਤਾਵਲਾ ਹੈ, ਉਤਸੁਕ।
ਅਗਲਾ ਲਿਖੋ ਪਾਉਣ। ਪਾਉਣ ਕਿਵੇਂ ਲਿਖਿਆ ਜਾਏਗਾ? ਪਾਉਣ, ਪਾ ਪਾਉਣ। ਅਗਲਾ ਲਿਖੋ ਦੁਆਰਾ। ਦੁਆਰਾ। ਕਮੈਂਟਸ ਦੇ ਵਿੱਚ ਲਿਖੋ ਜਿਹੜਾ ਮੈਂ ਬੋਲਦੀ ਹਾਂ ਸ਼ਬਦ। ਦੁਆਰਾ। ਮੁਕਤ, ਸੌਖਾ ਹੀ ਸ਼ਬਦ ਹੈ ਮੁਕਤ। ਲਿਖੋ ਮੁਕਤ। ਕਿਹਨੂੰ ਔਂਕੜ ਲੱਗੇਗਾ? ਮੁਕਤਸਰ ਸੁਣਿਆ ਹੋਣਾ, ਮੁਕਤ, ਮੁਕਤੀ ਮਿਲ ਗਈ। ਮੁਕਤੀ ਮਿਲ ਗਈ ਮਤਲਬ ਕਿ ਛੁਟਕਾਰਾ ਹੋ ਗਿਆ। ਮੁਕਤ, ਮੁਕਤ। ਅਗਲਾ ਸ਼ਬਦ ਪੁਰਜਾ। ਪੁਰਜਾ, ਜਿਵੇਂ ਕੋਈ ਆਪਣੇ ਮਸ਼ੀਨਰੀ ਹੁੰਦੀ ਹੈ, ਉਹਦੇ ਜਿਹੜੇ ਅਲੱਗ-ਅਲੱਗ ਪਾਰਟਸ ਹੁੰਦੇ ਨੇ, ਉਹਨਾਂ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਪੁਰਜਾ। ਇਹਦਾ ਆਹ ਪੁਰਜਾ ਖਰਾਬ ਹੋ ਗਿਆ, ਪਾਰਟਸ ਨੂੰ। ਅੱਗੇ ਲਿਖੋ ਹੁਕਮ। ਹੁਕਮ ਸੌਖਾ ਹੈ, ਹੁਕਮ। ਹੁਕਮ ਕਰਨਾ, ਆਰਡਰ ਕਰਨਾ, ਆਰਡਰ ਦੇਣਾ, ਹੁਕਮ। ਉਸਨੇ ਹੁਕਮ ਦਿੱਤਾ ਹੈ। ਅਗਲਾ ਸ਼ਬਦ ਹੈ ਪੁਰਾਤਨ। ਪੁਰਾਤਨ ਹੁੰਦਾ ਪੁਰਾਣਾ, ਪੁਰਾਤਨ। ਇਹ ਚੀਜ਼ਾਂ ਪੁਰਾਤਨ ਨੇ, ਪੁਰਾਣੀਆਂ ਨੇ। ਅੱਗੇ ਅਨੁਸਾਰ। ਤੁਹਾਨੂੰ ਮੇਰੇ ਅਨੁਸਾਰ ਕੰਮ ਕਰਨਾ ਪਏਗਾ। ਅਨੁਸਾਰ। ਉਸਦੇ ਅਨੁਸਾਰ ਇਹ ਗਲਤ ਹੈ, ਮਤਲਬ ਕਿ ਉਹ ਜੋ ਸੋਚਦਾ ਉਹ ਅਨੁਸਾਰ। ਉਸਤਾਦ। ਉਸਤਾਦ ਪੰਜਾਬੀ ਚ ਕਹਿੰਦੇ ਨੇ ਉਸਤਾਦ, ਸਿਖਾਉਣ ਵਾਲਾ, ਉਸਤਾਦ।
ਉਸਤਾਦ ਤੋਂ ਬਾਅਦ ਹੁਨਰ। ਹੁਨਰ, ਉਸਦੇ ਕੋਲ ਬਹੁਤ ਹੁਨਰ ਹੈ। ਹੁਨਰ ਮਤਲਬ ਕਿ ਪਰਪੱਕ ਹੈ ਉਹ ਇਹ ਕੰਮ ਕਰਨ ਦੇ ਵਿੱਚ। ਆਉਂਦਾ, ਕਿਸੇ ਨੂੰ ਕੋਈ ਕੰਮ ਆਉਂਦਾ ਹੋਣਾ, ਉਹਨੂੰ ਕਹਿੰਦੇ ਉਹਦੇ ਕੋਲ ਹੁਨਰ ਹੈ ਇਹ। ਸੁਸਾਇਟੀ। ਸੁਸਾਇਟੀ। ਬਿਹਾਰੀ ਵੀ ਕੀਤੀ ਹੋਈ ਆ ਆਪਾਂ, ਸਿਹਾਰੀ ਵੀ ਕੀਤੀ ਹੋਈ ਆ, ਕੰਨਾ ਵੀ ਕੀਤਾ ਹੋਇਆ ਤੇ ਔਂਕੜ ਵੀ। ਤਿੰਨੋਂ ਹੀ ਦੇਖੋ, ਇਹਦੇ ਵਿੱਚ ਚਾਰ ਲਗਾਂ ਲੱਗੀਆਂ ਨੇ। ਸੁਸਾਇਟੀ। ਜੁਗਾੜ। ਜੁਗਾੜ ਲਾ ਲਿਆ ਉਹਨੇ। ਜੁਗਾੜ ਮਤਲਬ ਕੋਈ ਤਰੀਕਾ ਸੋਚ ਲਿਆ। ਬੁਲਾਇਆ। ਬੁਲਾਇਆ। ਬੁ ਲਾ ਇਆ। ਇਹਦੇ ਵਿੱਚ ਵੀ ਇੱਕ, ਦੋ, ਤਿੰਨ ਮਾਤਰਾਵਾਂ ਲੱਗੀਆਂ ਨੇ। ਅੱਗੇ ਮੁਕਾਬਲਾ। ਮੁਕਾਬਲਾ, ਮੁਕਾਬਲਾ, ਮੁ ਕਾ ਮੁਕਾਬਲਾ। ਮੁਕਾਬਲਾ ਹੋਇਆ ਦੋ ਟੀਮਾਂ ਦਾ। ਕੁਲਾੜੀ। ਕੁਲਾੜੀ, ਕੁ ਲਾ ੜੀ, ਕੁਲਾੜੀ। ਕੁਲਾੜੀ ਹੁੰਦੀ ਹੈ ਜਿਹਦੇ ਚ ਗੰਨੇ ਪਾ ਕੇ ਰਸ ਕੱਢਦੇ ਨੇ, ਉਹ ਤੋਂ ਬਾਅਦ ਫਿਰ ਉਹਦਾ ਗੁੜ ਬਣਦਾ। ਹਾਂਜੀ, ਕਮੈਂਟ ਕਰਕੇ ਦੱਸਿਓ ਜਰੂਰ ਕਿ ਕਿਵੇਂ ਲੱਗਦਾ ਤੁਹਾਨੂੰ। ਤੇ ਸ਼ਬਦ ਵੀ ਕਮੈਂਟ ਲਿਖੇ ਨਹੀਂ ਹੈਗੇ ਤੁਸੀਂ, ਲਿਖਿਆ ਕਰੋ, ਇੱਕ ਹੀ ਨਹੀਂ ਲਿਖੇ ਨੇ ਬਸ। ਬਾਕੀ ਵੀ ਜਿਹੜੇ ਕਲਾਸ ਲਾ ਰਹੇ ਹੋ, ਇਸ ਤੋਂ ਬਾਅਦ ਆਪਾਂ ਹੁਣ ਕਰਾਂਗੇ ਦੁਲੈਂਕੜ, ਉਸ ਤੋਂ ਬਾਅਦ ਲਾਵਾਂ, ਫਿਰ ਦੁਲਾਵਾਂ। ਤੇ ਜਿਸ ਦਿਨ ਕੋਈ ਲਾਈਵ ਕਲਾਸ ਲਾਉਣ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਸ ਦਿਨ ਮੈਂ ਵੀਡੀਓ ਪਾ ਦਿੰਨੀ ਆ ਉਹਦੀ, ਤਾਂ ਉਹ ਦੇਖ ਲਿਆ ਕਰੋ, ਤਾਂ ਜੋ ਤੁਹਾਡਾ ਛੁੱਟੇ ਨਾ ਕੋਈ ਵੀ ਵਿੱਚ। ਜੇ ਇੱਕ ਵੀ ਕਲਾਸ ਛੁੱਟ ਗਈ ਤਾਂ ਉਹ ਫਿਰ ਕੰਮ ਤੁਹਾਨੂੰ ਨਹੀਂ ਆਏਗਾ। ਇਸ ਕਰਕੇ ਧਿਆਨ ਨਾਲ ਉਹ ਲਾ ਲਿਆ ਕਰੋ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।